ਵਾਹੇ ਬਾਹਰ ਨੂੰ ਆਉਂਦਾ ਗੁਰੂ। ਆਖਰੀ ਸਾਹ ਤੇ ਵੀ ਮੇਰੇ ਗੁਰੂ ਹੁੰਦਾ, ਆਪੇ ਅੱਗੇ ਦਾ ਵੀ ਰਸਤਾ ਠੀਕ ਹੋ ਜਾਂਦਾ। ਇਹ ਸਾਰੇ ਹੀ ਕਰਿਆ ਕਰੋ ਇਹ ਤਾਂ।
ਹਾਂਜੀ।
ਰਾਤ ਨੂੰ ਪਏ ਪਏ ਕਰੀ ਗਏ।
ਹਾਂਜੀ।
ਸਵੇਰੇ ਵੀ ਫਿਰ ਆਪੇ ਹੀ ਹੋਣਾ ਸ਼ੁਰੂ ਹੋ ਜਾਂਦਾ।
ਹਾਂ।
ਇਹ ਸਾਰੇ ਦੁੱਖ ਰੋਗ ਕੱਟਦਾ ਵਾਹਿਗੁਰੂ ਮੰਤਰ ਹੈ ਜਿਹੜਾ। ਕਿੰਨੀ ਕੁ ਦੇਰ ਤੋਂ ਪਤਾ ਲੱਗਿਆ?
ਉਹਨਾਂ
ਸਾਲ ਕੁ ਹੋ ਗਿਆ ਜੀ।
ਹੋ ਜਾਣਾ, ਕੋਈ ਨਹੀਂ, ਫਿਕਰ ਨਹੀਂ ਕਰੀਦਾ। ਦੂਰ ਬੈਠਿਆਂ ਨੂੰ ਹੋਰ ਹੋ ਜਾਂਦਾ, ਧੀਆਂ ਨੂੰ ਕੁਦਰਤੀ ਹੁੰਦਾ, ਮਾਤਾ ਪਿਤਾ ਨੂੰ।
ਹਾਂ।
ਇੱਧਰ ਤਾਂ ਨਹੀਂ ਆਏ ਹੋਣਾ?
ਨਹੀਂ, ਉਹਨਾਂ ਨੇ ਆਉਣਾ ਸੀ, ਫਿਰ ਉਹ ਪ੍ਰੋਬਲਮ ਆ ਗਈ ਸੀ, ਇਸ ਕਰਕੇ ਪਤਾ ਚੱਲ ਗਏ।
ਆਹੋ।
ਫਿਰ ਉਹਨਾਂ ਨੇ ਵੀਜ਼ਾ ਤਾਂ ਲੱਗੇ ਹੋਏ ਆ, ਫਿਰ ਉਹਦੇ ਕਰਕੇ ਨਹੀਂ ਆਉਂਦੇ ਹੁਣ।
ਆਹੋ, ਅੱਛਾ।
ਹਾਂਜੀ।
ਤਕਲੀਫ ਤਾਂ ਨਹੀਂ ਕੋਈ?
ਬਹੁਤ ਜ਼ਿਆਦਾ।
ਅੱਛਾ।
ਹਾਂਜੀ, ਇਹ ਡਾਈਜੈਸਟ ਕੋਈ ਹਜਮ ਵੀ ਨਹੀਂ ਹੁੰਦਾ ਖਾਧਾ ਹੋਇਆ। ਹਾਂਜੀ। ਉਹਦੇ ਕਰਕੇ ਜ਼ਿਆਦਾ ਹੁੰਦਾ। ਉੱਦਾਂ ਤਾਂ ਘੱਟ ਰਹੀ ਆ ਜਿਹੜੀ ਗੱਠ ਹੁੰਦੀ ਆ, ਉਹ ਤਾਂ ਬਹੁਤ ਘੱਟ ਗਈ ਅੱਗੇ ਨਾਲੋਂ।
ਅਸਲ 'ਚ ਅਸਲ 'ਚ ਇਹਨੂੰ ਛੇੜੇ ਦੇ ਜਿੱਦਾਂ ਜਿੰਨਾ ਇਹਦਾ ਇਲਾਜ ਕਰਦੇ ਉਨਾ ਹੀ ਖਤਰਨਾਕ ਹੋਈ ਜਾਂਦਾ।
ਹਾਂਜੀ।
ਸਵਾਮੀ ਰਾਮ ਨੂੰ, ਸਾਡੇ ਮਹਾਂਪੁਰਸ਼ਾਂ ਨੂੰ ਜ਼ਿਆਦਾਤਰ ਇਹੀ ਹੋਇਆ, ਦੇਖਿਆ ਨਾ। ਇਹ ਕੁਦਰਤੀ ਹੈ ਸਰੀਰ, ਫਿਰ ਕੁਦਰਤੀ ਹੁੰਦਾ, ਘਟਦਾ ਘਟਦਾ ਚਲਾ ਜਾਂਦਾ। ਰੈੱਡ ਸੈੱਲ ਜੇ ਖਾਈ ਜਾਂਦਾ ਵਾਈਟ ਸੈੱਲ।
ਹਾਂਜੀ।
ਹਾਂ, ਕੋਈ ਨਹੀਂ, ਹੌਸਲੇ ਨਾਲ ਹੀ ਚੱਲਣਾ ਪੈਂਦਾ। ਇਹ ਅਸਲ 'ਚ ਇਹਦੇ ਨਾਲ ਫਿਰ ਸਾਰਾ ਆ ਜਾਂਦਾ, ਦੁੱਖ ਵੀ ਦਾਰੂ ਬਣ ਜਾਂਦਾ।
ਹਾਂਜੀ।
ਇਹ ਕਰਦੇ ਰਹੇ ਹੋਣੇ ਸੰਗਤਾਂ।
ਹਾਂਜੀ, ਉਹ ਰਾਣੂਆ ਸਾਹਿਬ ਵੀ ਜਾਂਦੇ ਆ, ਹੁਣ ਵੀ ਜਾਂਦੇ ਆ।
ਆਪਾਂ ਹਾਂ, ਫਿਰ ਤਾਂ ਮਹਾਰਾਜ ਆਪੇ ਸਹਾਈ ਹੋਣੇ, ਕੋਈ ਨਹੀਂ, ਫਿਕਰ ਨਾ ਕਰੋ।
ਹਾਂਜੀ। ਹਾਂਜੀ।
ਦੂਰ ਬੈਠਿਆਂ ਨੂੰ, ਨਾਲੇ ਧੀਆਂ ਨੂੰ ਕੁਦਰਤੀ ਜ਼ਿਆਦਾ ਹੁੰਦਾ,
ਹਾਂਜੀ।
ਸੈਂਸਟਿਵ ਹੁੰਦੀਆਂ ਇਹ ਜ਼ਿਆਦਾ। ਕਿੰਨੀ ਦੇਰ ਹੋ ਗਈ ਵਿਆਹ ਹੋਇਆ ਨੂੰ?
ਸਾਡੇ ਜੀ ਆਨੰਦ ਕਾਰਜ ਹੋਏ ਨੂੰ ਤਾਂ 2 ਸਾਲ ਹੋ ਗਏ।
ਅੱਛਾ, ਹੁਣ ਆਏ ਹੋਣੇ ਆ।
ਹਾਂਜੀ, ਪਰ ਫੰਕਸ਼ਨ ਆਪਾਂ ਸਾਰੇ ਮਤਲਬ ਪਿਛਲੇ ਸਾਲ ਹੀ ਕੀਤੇ ਸੀ।
ਅੱਛਾ ਅੱਛਾ।
ਆਨੰਦ ਕਾਰਜ ਆਪਣੇ ਹੋ ਗਏ ਸੀ, ਤਾਂ ਉਹ ਫਿਰ ਨਾਲ ਹੀ ਨਾਲ ਆ ਗਏ ਸੀ।
ਚਲੋ।
ਹਾਂਜੀ ਹਾਂਜੀ। ਹੁਣ ਤਾਂ ਸਾਲ ਹੋ ਗਿਆ ਇਹਨੂੰ।
ਚਲੋ ਠੀਕ ਹੈ, ਮਹਾਰਾਜ ਕਿਰਪਾ ਰੱਖੇ।
ਹਾਂਜੀ।
ਜੋਬ ਕਰਦੀ ਆਰਐਨ ਦੀ।
ਹੈਂ?
ਆਰਐਨ ਦਾ ਟੈਸਟ ਇੰਡੀਆ ਕਲੀਅਰ ਕਰ ਲਿਆ ਸੀ, ਇੱਥੇ ਹੁਣ ਜੋਬ ਕਰਦੀ ਹੈ।
ਅੱਛਾ, ਫੇਰ ਤਾਂ ਤੂੰ ਇਹਦੇ ਰਾਹੀਂ ਤੂੰ ਵੀ ਕਰ ਦਲੇਰੀ।
ਹਾਂਜੀ।